ਸਿੰਘ ਮਹਿਤਾ, ਜਿਨ੍ਹਾਂ ਨੇ ਕੌਂਸਲਰ ਦੀ ਜਿਹੜੀ ਹੈਗੀ ਹੈ ਸਹੁੰ ਚੁੱਕਣੀ ਹੈ ਅੱਜ, ਕਿਉਂਕਿ ਅਹ ਉਪ ਚੋਣਾਂ 'ਚ ਇਹਨਾਂ ਦੀ ਜਿੱਤ ਹੋਈ ਹੈ। ਅਮਰਜੀਤ ਸਿੰਘ ਮਹਿਤਾ ਵੀ ਉਹਨਾਂ ਦੇ, ਉਹ ਵੀ ਪਹੁੰਚ ਗਏ ਨੇ ਤੇ ਜਿਹੜੀ ਕਿਉਂਕਿ ਇਹ ਕੌਂਸਲਰ ਅਹ, ਜਿੱਤੇ ਨੇ।
ਥੋੜਾ ਪਾਸੇ ਹਟੋ ਬਾਈ, ਬਾਈ ਜੀ, ਬਾਈ ਜੀ, ਬਾਈ ਤੁਸੀਂ ਪਾਸੇ ਹਟੋ।
ਕਾਫੀ ਜਿਹੜਾ ਹੈਗਾ।
ਬਾਈ ਜੀ ਤੁਸੀਂ
ਥੋੜਾ ਪਿੱਛੇ ਯਾਰ, ਇੱਕ ਮਿੰਟ ਬਾਈਕ ਥੋੜਾ ਜਿਹਾ ਪਿੱਛੇ।
ਮਹਿਤਾ ਸਾਹਿਬ, ਮਹਿਤਾ ਬੇਟੇ ਨਾਲ ਆ ਜਾਓ। ਥੋੜਾ ਪਿੱਛੇ ਆ ਜਾਓ ਯਾਰ, ਓਏ ਓਏ ਪਿੱਛੇ ਆ ਜਾਓ ਥੋੜਾ ਜਿਹਾ।
ਪਦਮਜੀਤ ਮਹਿਤਾ ਜਿੰਦਾਬਾਦ, ਪਦਮਜੀਤ ਮਹਿਤਾ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਾਡਾ ਇੱਕ
ਪੋਜ਼ਿਟਿਵ ਸੋਚ ਦੇ ਨਾਲ, ਇੱਕ ਇੱਕ ਪੋਜ਼ਿਟਿਵ ਸੋਚ ਦੇ ਨਾਲ ਤੇ ਇੱਕ ਲੋਕਾਂ ਦੇ ਪਿਆਰ ਦੇ ਆਸ ਨਾਲ ਅਸੀਂ ਅੰਦਰ ਜਾ ਰਹੇ ਹਾਂ। ਤੇ ਅੱਜ ਮੈਂ ਆਪਣੀ ਓਥ ਵੀ, ਸਹੁੰ ਵੀ ਚੱਕੂੰਗਾ ਕਾਉਂਸਲਰ ਦੀ ਤੇ ਨਾਲ ਹੀ ਮੇਅਰ ਦੇ ਇਲੈਕਸ਼ਨ ਦਾ ਦਾਅਵੇਦਾਰੀ ਵੀ ਭਰਾਂਗੇ। ਤੇ ਬਾਕੀ ਪ੍ਰਮਾਤਮਾ ਦੇ ਹੱਥ ਹੈ। ਆਸ਼ਾ ਕਰਦਾ ਸਾਰਿਆਂ ਦਾ ਪਿਆਰ ਮਿਲੂਗਾ ਤੇ ਮੈਂ ਸਾਰਿਆਂ ਦੀ ਉਮੀਦਾਂ ਤੇ ਖਰਾ ਉਤਰਾਂਗਾ।
ਕਿੰਨੇ ਕੁ ਐਮਸੀ ਦਾ ਸਮਰਥਨ ਲੱਗਦਾ ਤੁਹਾਨੂੰ?
ਅੰਦਰੋਂ ਆ ਕੇ ਪਤਾ ਲੱਗੂ ਸਾਨੂੰ।
ਵੈਸੇ ਇੱਕ ਤਰਫਾ ਗੇਮ ਹੈ, ਇੱਕ ਤਰਫਾ ਹੀ ਗੇਮ ਹੈ ਸਾਰੀ ਜੀ, ਇੱਕ ਤਰਫਾ।
ਅੰਦਰ ਅੰਦਰ ਲੇਟ ਹੋਈ।
ਹਾਂਜੀ।
ਸਾਰੀ ਇੱਕ ਤਰਫਾ ਗੇਮ ਹੈ ਜੀ।
ਕਿਹਨੂੰ ਪਾਉਂਗੇ ਵੋਟ?
ਮੈਂ ਸਭ ਤੋਂ ਪਹਿਲਾਂ ਐਲਾਨ ਕੀਤਾ ਸੀ ਜੀ ਬਠਿੰਡੇ ਦੇ ਵਿਕਾਸ ਨੂੰ ਆਤਮਾ ਸਿੰਘ ਕਟਪਲ, ਚਾਲੀ ਨੰਬਰ ਵਾਰਡ ਦਾ ਐਮਸੀ, ਸਭ ਤੋਂ ਪਹਿਲਾਂ ਐਲਾਨ ਕੀਤਾ ਸੀ।
ਦੇ ਵਿਕਾਸ ਨੂੰ ਪਾਵਾਂਗੇ।
ਹਾਂਜੀ।
ਤੇਰਾਂ ਚੌਦਾਂ ਕਾਉਂਸਲਰ ਹੈ ਜਿਹੜੇ ਹੁਣ ਪਹੁੰਚੇ ਆ, ਜਿਹੜੇ ਪਰਮਜੀਤ ਸਿੰਘ ਮਹਿਤਾ ਦੇ ਨਾਲ ਹੀ ਹੈ।